ਔਰ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਪੱਜਾਬ ਜੀ ਵੱਲੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਿਸ਼ਮ ਜਿਹੜੀ ਯੁੱਧ ਦੇ ਵਿਰੁੱਧ ਮੁਹਿੰਮ ਹੈਗੀ ਉਹਦੇ ਚ ਡੀਜੀਪੀ ਸਾਹਿਬ ਟਾਈਮ ਟੂ ਟਾਈਮ ਜਿਹੜੇ ਸਾਨੂੰ ਇਨਸਟਰਕਸ਼ਨ ਦੇ ਰਹੇ ਹੈਗੇ ਜੀ ਤੋਂ ਡੀਜੀਪੀ ਸਾਹਿਬ ਦਾ ਇਹਦਾ ਕਾਫੀ ਰੈਗੂਲਰ ਸੁਪਰਵਾਈਜ਼ਨ ਜਿਹੜਾ ਹੈਗਾ ਡੇ ਟੂ ਡੇ ਸੁਪਰਵਾਈਜ਼ ਕਰ ਰਹੇ ਹੈਗੇ ਉਨਾਂ ਦੇ ਵੱਲੋਂ ਜਿਹੜੀ ਹਦਾਇਤਾਂ ਮਿਲੀਆਂ ਹੈ ਉਹ ਅਸੀਂ ਡਾਊਨ ਦੀ ਲਾਈਨ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਵਾ ਰਹੇ ਹੈਗੇ। ਉਹਦੇ 'ਚ ਲਾਸਟ 3 ਮਹੀਨੇ ਦੇ ਵਿੱਚ ਜਦੋਂ ਸਟਾਰਟ ਹੋਇਆ ਉਦੋਂ ਵਿੱਚ ਅਸੀਂ 275 ਜਿਹੜੀ ਐਫ ਆਈ ਆਰ ਉਹ ਦਰਜ ਕਰ ਚੁੱਕੇ ਹੈਗੇ। ਇਹਦੇ 'ਚ 423 ਅਕਿਊਜ਼ਡ ਅਸੀਂ ਜਿਹੜੇ ਹੈਗੇ ਫੜੇ ਹੈਗੇ। ਅੱਜ 8 ਕਿਲੋ ਦੇ ਲਗਭਗ ਹੀਰੋਇਨ ਬਾਬਤ ਕੀਤੀ ਹੈਗੀ। ਜਿਹਦੇ 'ਚ ਇਸ ਤੋਂ ਇਲਾਵਾ 10 ਕਿਲੋ ਦੀ ਪੋਪੀ ਹੈਸਕ ਹੈਗੀ। 4 ਕਿਲੋ ਇਹਦੇ 'ਚ ਓਪੀਐਮ ਬੀਐਸ ਵੀ ਫੜੀ ਹੈਗੀ। ਔਰ ਲਗਭਗ 8,24,000 ਰੁਪਏ ਅਸੀਂ ਜਿਹੜਾ ਹੈਗਾ ਡਰਗ ਵਾਲੀ ਅਜੇ ਰਿਕਵਰ ਕੀਤਾ ਹੈ ਇਸ ਤੋਂ ਇਲਾਵਾ ਜਿਹੜੇ ਅਸੀਂ ਲਗਭਗ 400 450 ਦੇ ਲਗਭਗ ਗਰੇ ਹੈਡੇ ਐਡਿਕਟ ਜਿਹੜੇ ਅਸੀਂ ਜਿਹੜੇ ਉਹ ਸੈਂਟਰਾਂ ਤੇ ਅਸੀਂ ਉਹਨਾਂ ਨੂੰ ਲੈ ਜਾ ਕੇ ਉਹਨਾਂ ਨੂੰ ਰਜਿਸਟਰ ਕਰਾਇਆ ਹੈਗਾ ਐਂ ਲਗਭਗ 250 ਦੇ ਲਗਭਗ ਜਿਹੜੇ ਡੀ ਐਡਿਕਸ਼ਨ ਸੈਂਟਰ ਚ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਲੈ ਜਾ ਕੇ ਅਸੀਂ ਉਹਨਾਂ ਨੂੰ ਉਹ ਜਿਹੜਾ ਰੀ ਐਡਿਕਟ ਕਰਵਾ ਰਿਹਾ ਹੈਗੇ ਪੁਲਿਸ ਇਹਦੇ ਚ ਡੇ ਟੂ ਡੇ ਬੇਸਿਸ ਤੇ ਜਿਹੜਾ ਕੰਮ ਕਰੀ ਹੈਗੀ ਇਸ ਮਹੀਨੇ ਦੇ ਵਿੱਚ ਇਸ ਮਹੀਨੇ ਵਿੱਚ ਲਗਭਗ 20 ਦਿਨਾਂ ਚ ਲਗਭਗ 60 ਦੇ ਲਗਭਗ 80 ਆਪਈ ਹੈ ਜਿਹੜੀ ਹੈਗੀ ਐਡੀਪੀਐਸ ਤੇ ਦਰਜ ਕੀਤੀ ਹੈਗੀ ਅਤੇ 75 ਦੇ ਲਗਭਗ ਜਿਹੜੇ ਹੈਗੇ ਅਕਿਊਜ਼ ਅਸੀਂ ਜਿਹੜੇ ਹੈਗੇ ਅੜੇਗੇ ਤੁਹਾਨੂੰ ਇਹਦੇ ਬਾਅਦ ਇਸ ਤੋਂ ਇਲਾਵਾ ਆ ਵੀ ਦੱਸਣਾ ਚਾਣਨੇ ਆ ਕਿ ਇਹਦੇ ਚ ਅਸੀਂ ਜਿਹੜੀ ਹੈਗੀ ਪ੍ਰੋਪਰਟੀ ਫੀਸ ਹੈ ਲਗਭਗ 2 ਕਰੋੜ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਅਸੀਂ ਜਿਹੜੀ ਹੈਗੀ ਅ ਬਰਦਸਪੁਰ ਪੁਲਿਸ ਵੱਲੋਂ ਫੀਸ ਕੀਤੀ ਗਈ ਹੈਗੀ ਸਾਡਾ ਜਿਹੜਾ ਹੈਗਾ ਨਸ਼ਾ ਦੇ ਵਿਰੁੱਧ ਜਿਹੜੀ ਜੰਗ ਹੈਗੀ ਇਹਦੇ ਜੇ ਵਕ ਵਕ ਜਿਹੜੀ ਆਪਰੇਸ਼ਨ ਸਾਡੇ ਚੱਲ ਰਿਹਾ ਹੈਗੇ ਐਂਡ ਅ ਅੱਗੇ ਵੀ ਅਸੀਂ ਇਸੇ ਸਪੀਡ ਨਾਲ ਜਿਹੜਾ ਹੈਗਾ ਇਦਨਾਂ ਸ਼ਬਦ ਉਹਦੇ ਵਿੱਚ ਅਸੀਂ ਪੂਰਾ ਪਾਰਟਿਸਪੀਕੇਸ਼ਨ ਅਸੀਂ ਕੁਦਾਸਪੁਰ ਪੁਲਿਸ ਵੱਲੋਂ ਕਰਾਂਗੇ ਸਰ ਬਾਰਡਰ ਦੇ ਉੱਪਰ ਜਿਹੜੀ ਕਿੰਨੀ ਕਾਮਯਾਬੀ ਮਿਲਦੀ ਆ ਬਾਰਡਰ ਤੇ ਲਾ ਕੇ ਦੇਖੋ ਜੀ ਬਾਰਡਰ ਤੇ ਵਿੱਚ ਅਗਰ ਲਾਸਟ 3 ਮਹੀਨੇ ਦੀ ਗੱਲ ਕਰੀਏ ਤਾਂ ਕਾਫੀ ਅਸੀਂ ਰਿਕਵਰੀ ਕੀਤੀ ਹੈਗੀ ਉਹ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਲਗਭਗ 2 ਕਿਲੋ ਦੇ ਲਗਭਗ ਇਹੋ 80 ਆਰਡਰ ਦੇ ਵਿੱਚ ਦਰਾੰਗਲਾ ਤੋਂ ਅਸੀਂ ਖੜੀ ਸੀਗੀ ਉਹਦੇ ਅਲਾਵਾ ਦੋ ਦੋ ਉਹਦੇ ਚ ਪਿਸਟਲ ਵੀ ਸੀ ਅਲੋਂਗ ਵਿਦ ਜਿਹੜਾ ਰਾਉਂਡਸ ਅਸੀਂ ਥਾੜੇ ਸੀਗੇ ਇਸ ਤੋਂ ਇਲਾਵਾ ਬੈਰਾਮਪੁਰ ਦੇ ਵਿੱਚ ਵੀ ਲਗਭਗ 1/2 ਕਿਲੋ ਹੀਰੋਇਨ ਦੀ ਜੜੀ ਰਿਕਵਰੀ ਹੋਈ ਸੀ 1/2 ਕਿਲੋ ਹੀਰੋਇਨ ਦੀ ਰਿਕਵਰੀ ਕਲਾਨੌਰ ਦੇ ਵਿੱਚ ਵੀ ਹੋਈ ਸੀ ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ इवन ਸ਼ਦਰ ਦੇ ਵਿੱਚ ਵੀ ਅਸੀਂ ਜਿਹੜੀ ਕਮਰਸ਼ੀਅਲ ਕੁਆਂਟੀਟੀ ਦੀ ਕਵਰ ਦੇ ਕੀਤੀ ਹੈ ਅਸੀਂ ਲਗਾਤਾਰ ਜਿਹੜੇ ਹੈਗੇ ਇਹਨਾਂ ਤੇ ਸਾਡਾ ਜਿਹੜਾ ਹੈਗਾ ਆਪਰੇਸ਼ਨ ਹੈਗਾ ਉਹ ਚੱਲ ਰਿਹਾ ਹੈਗਾ ਅ ਤੇ ਤੁਹਾਨੂੰ ਇਸ ਬਾਰੇ ਵੀ ਦੱਸਣਾ ਚਾਹਾਂਗੇ ਕਿ ਸਾਡੇ ਜਿਹੜੇ ਤਿੰਨ ਮੋਡਿਊਲ ਹੈਗੇ ਉਹ ਡੋਨ ਨਾਲ ਵੀ ਰਿਲੇਟਡ ਜਿਹੜੇ ਕਿ ਡੋਨ ਦੇ ਨਾਲ ਐਰੋਨ ਮੰਗਾਉਂਦੇ ਸੀਗੇ ਉਹ ਵੀ ਅਸੀਂ ਜਿਹੜੇ ਹੈਗੇ ਇਹਨਾਂ ਤੇ ਐਸੀ ਜਿਹੜੀ ਕਵਰੀਆਂ ਤੇ ਵਿੱਚ ਅਸੀਂ ਬਸਟ ਕੀਤੇ ਹਨ ਜੀ